अमृतसर के गोल्डन गेट पर सिख जथेबंदियों ने भाजपा नेता अमरपाल सिंह बोनी अचनाला का पुतला फूका बोनी अचनाला ने कहा है कि ईसा मसीह सबसे बड़ा धर्म थे और सबसे छोटा धर्म उनकी संतान सिख धर्म था निहंग जथेबंदियों का कहना है कि बोनी अचनाला ने यह बयान सिर्फ ईसाई समुदाय के वोट पाने के लिए दिया है कहा है कि इससे पहले राजा वड़िंग की पत्नी ने मीटिंग में लोगों को खुश करने के लिए पंजे का अपमान कर चुकी हैं कांग्रेसियों का पंजा उस वाहिगुरु के पंजे से मिल रहा है उन्होंने कहा है कि जिन बहन बेटियों की इज्जत को चौरासी के दंगे का शिकार बनाया गया राजा वड़िंग की पत्नी पंजाब का माहौल खराब कर रही है ਜੀ ਪਿਛੇ ਹੈਲੋ ਜਿਹੜਾ ਇਹਨਾਂ ਨੂੰ ਵੋਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਲੱਤ ਜਤਾ ਭਾਈ ਗੁਰਦੀਪ ਸਿੰਘ ਜੀ ਘਾੜਣਾ ਤੋਂ ਉਹ ਪਹੁੰਚੇ ਨੇ ਧਿਆਨ ਦਿਓ ਸੰਗਤ ਜੀ ਇਹ ਜਿਹੜਾ ਤੁਹਾਡੇ ਤੱਕ ਮੀਡੀਆ ਰਹੀ ਅਸੀਂ ਕੋਈ ਸੁਨੇਹਾ ਭੇਜਣ ਲੱਗੇ ਆ ਇੱਕ ਵੀਡੀਓ ਵਾਤ ਹੋਇਆ ਛੇ ਜਰੂਰ ਕਰ ਦਿਓ ਕਿਉਂਕਿ ਪਹਿਲਾਂ ਰਾਜੇ ਵੜਿੰਗ ਦੀ ਘਰ ਵਾਲੀ ਨੇ ਵੋਟਾਂ ਦੀ ਖਾਤਰ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਨਗੁਰ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਪੰਜਾ ਲਾਇਆ ਸੀ ਕਿੱਥੇ ਲਾਇਆ ਸੀ ਨਨਕਾਣਾ ਸਾਹਿਬ ਦੀ ਤਰਜੀਹ ਦੇ ਪੱਥਰ ਨੂੰ ਰੋਕਿਆ ਉਥੇ ਅੱਜ ਗੁਰਦੇ ਦੇ ਨਾਮ ਪੰਜਾ ਸਾਹਿਬ ਹੈ ਇਹ ਕਾਂਗਰਸੀਆਂ ਦਾ ਪੰਜਾ ਉਹ ਪੰਜੇ ਨਾਲ ਰਲ ਰਹੇ ਨੇ ਇਸ ਪੰਜੇ ਨੇ ਪਾਪ ਕੀਤਾ ਲੋਕਾਂ ਨਾਲ ਧਰੋ ਕੀਤਾ ਲੋਕਾਂ ਨਾਲ ਡਾਂਗਾਂ ਮਾਰੀਆਂ ਲੋਕਾਂ ਦੇ ਕਤਲੇਆਮ ਕਰਾਈ 84 ਗੰਗੀ ਕਰਾਏ ਗਏ ਉਥੇ ਧੀਆਂ ਹੱਡੀਆਂ ਬੇਚ ਕੀਤੀਆਂ ਗਈਆਂ ਇਹ ਉਹ ਪੰਜਾ ਗੁਰੂ ਨਾਨਕ ਪਾਤਸ਼ਾਹ ਦੇ ਪੰਜੇ ਨਾਲ ਨਹੀਂ ਰਹਿ ਸਕਦਾ ਅਸੀਂ ਚੋਰ ਕਮਿਸ਼ਨਰ ਕੋਲੋਂ ਉਸ ਰਾਜੇ ਔਰਿੰਗ ਦੀ ਧਰਮਪਤੀ ਜੀ ਦੇ ਉੱਤੇ ਕਹੋ ਕਿ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੀ ਹੈ ਐਸਾ ਬਿਆਨ ਦੇ ਕੇ ਔਰਤੇ ਐਫਆਈਰ ਦਰਜ ਹੋਣੀ ਚਾਹੀਦੀ ਸੀ ਜੇਕਰ ਔਰਤੇ ਐਫਆਈਰ ਦਰਜ ਹੋ ਜਾਂਦੀਆਂ ਤਾਂ ਆ ਬੋਨੀ ਵਰਗਿਆਂ ਦੀ ਜੁਰਤ ਨਹੀਂ ਪੈਣੀ ਜਨਾਲੇ ਵਾਲੇ ਏਰੀਆ 'ਚ ਇਹਨਾਂ ਨੇ ਜਿਹੜਾ ਬੋਲ ਕੇ ਇਸ ਕੌਮ ਦੇ ਹਿਰਦਿਆਂ ਦੇ ਉੱਤੇ ਬੜੀ ਵੱਡੀ ਥੇਸ ਪਹੁੰਚਾਤੀ ਆ ਸਿੱਖ ਸੰਗਤਾਂ ਨੂੰ ਮੇਰੀ ਫੇਰ ਬੇਨਤੀ ਆ ਕਿ ਸਿੱਖ ਸੰਗਤੋ ਇਹ ਵੀਡੀਓ ਵੇਖ ਕੇ ਤੁਸੀਂ ਹਰਾਣ ਹੋ ਜਾਓਗੇ ਜਿਹੜਾ ਬੋਨੀ ਆ ਜਿਹੜਾ ਕਾਲੀ ਦਲ ਦੇ ਵਿੱਚੋਂ ਸੀਨੀਅਰ ਨਿਕਲ ਕੇ ਤੇ ਹੁਣ ਬਾਜਪਾ ਦੇ ਵਿੱਚ ਗਿਆ ਕਿਉਂਕਿ ਬਾਜਪਾ ਦੇ ਵਿੱਚ ਜਾ ਕੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕ੍ਰਿਸ਼ਨ ਧਰਮ ਵਾਲਿਆਂ ਨੂੰ ਕਹਿਣ ਲੱਗਾ ਕਿ ਸਿੱਖ ਧਰਮ ਜਿਹੜਾ ਇੱਕ ਛੋੜਾ ਜਿਹਾ ਸਿੱਖ ਬੱਚਾ ਹੈ ਤੇ ਅਸਾਈ ਧਰਮ ਸਭ ਤੋਂ ਵੱਡਾ ਧਰਮ ਹੈ ਸਤਿਗੁਰਾਂ ਦੇ ਬਚਨ ਆਉਂਦੇ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ ਜਨਕਲ ਰਾਖੀ ਮੇਰੀ ਹਰ ਥਾਂ ਤੇ ਸਤਿਗੁਰਾਂ ਨੇ ਰੱਖੀ ਜੇ ਕਸ਼ਮੀਰ ਦੇ ਪੰਡਤ ਚੱਲ ਕੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਉਥੇ ਵੀ ਧਾਨਗੁਰ ਤੇਗ ਬਹਾਦਰ ਪਾਸ਼ਾ ਚਰਨਾ ਚਾਣ ਕੇ ਉਹਨਾਂ ਨੇ ਤਰਲਾ ਪਾਇਆ ਕਸ਼ਮੀਰ ਦੇ ਪੰਡਤਾਂ ਨੇ ਤੇ ਸਤਿਗੁਰਾਂ ਨੇ ਉਹਨਾਂ ਦੀ ਬਾਹ ਫੜੀ ਆਪਣੇ ਸਿਰ ਦੇ ਕੇ ਉਹਨਾਂ ਦੇ ਸਿਰ ਬਚਾਏ ਪਰ ਇਹ ਮੈਂ ਬੋਨੀ ਨੂੰ ਕਹਿ ਦਵਾ ਕਿ ਤੇਰਾ ਘਰ ਸਿੱਖਾਂ ਦੇ ਘਰ ਜਾਣੂ ਹੋਇਆ ਸੀ ਪਰ ਤੂੰ ਕੰਮ ਇਦਾਂ ਦੇ ਕਰ ਰਿਹਾ ਵਾਂ ਕਿ ਮੁ슬ਮਾਨ ਵੀ ਨਹੀਂ ਕਰਦੇ ਜਿਹੜੇ ਤੂੰ ਕਰ ਰਿਹਾ ਵਾਂ ਇਹ ਬਰਦਾਸ਼ਤ ਕਰਨ ਤੋਂ ਬਾਰੀ ਹੈ ਅਸੀਂ ਐਸਐਸਪੀ ਦਿਹਾਤੀ ਤੇ ਚੋਰ ਕਮਿਸ਼ਨਰ ਨੂੰ ਅਪੀਲ ਕਰਦੇ ਜਥੇਬੰਦੀਆਂ ਵੱਲੋਂ ਪੁਤਲਾ ਤਾਂ ਸਾੜਿਆ ਚਲਿਆ ਵਾ ਕਿ ਇੱਕ ਅਸੀਂ ਚੋਣ ਕਮਿਸ਼ਨ ਨੂੰ ਸੂਚਿਤ ਕਰ ਰਹੇ ਹਾਂ ਕਿ ਜਿਹੜੇ ਇਦਾਂ ਦੇ ਲੋਕ ਭਾਸ਼ਣ ਦੇ ਕੇ ਕਿਸੇ ਵੀ ਕੋਈ ਧਰਮ ਦੇ ਬਾਰੇ ਕੋਈ ਗਲਤ ਬੋਲਦਾ ਉਹਦੇ ਦੇ ਤੁਰੰਤ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਤੇ ਨਾਲ ਹੀ ਜਿੱਦੋਂ ਉਹ ਚੋਣ ਲੜ ਰਿਹਾ ਹੈ ਉਹਦੀ ਬਿਲਕੁਲ ਰਜੈਕਟ ਕਰ ਦੇਣੀ ਚਾਹੀਦੀ ਆ ਉਹਨੂੰ ਕੋਈ ਵੀ ਚੋਣ ਲੜਨ ਦਾ ਅਧਿਕਾਰ ਨਹੀਂ ਵਡਿੰਗ ਵੱਲੋਂ ਵੀ ਮਾਫੀ ਮੰਗੀ ਔਰ ਗੋਨੀ ਵੱਲੋਂ ਵੀ ਮਾਫੀ ਮੰਗੀ ਗਈ ਹੈ ਇਹਨਾਂ ਵੱਲੋਂ ਕੀ ਕਹਿਣਾ ਚਾਹੋਗੇ ਦੇਖੋ ਕਿ ਮਾਫੀ ਤਾਂ ਹੀ ਮੰਗੀ ਹੈ ਗਲਤੀ ਕੀਤੀ ਹੈ ਇਹਦੇ ਹਾਂ ਤੇ ਮੈਂ ਬੇਨਤੀ ਕਰਦਾ ਕਿ ਜੇ ਅਸੀਂ ਚੋਰ ਕਮਿਸ਼ਨ ਦੇ ਬਾਰੇ ਬਰਖਲਾ ਬੋਲੀਏ ਬਰਖਲਾ ਬੋਲ ਕੇ ਤੇ ਮੁੜ ਕੇ ਕਹੀਏ ਸਾਨੂੰ ਮਾਫੀ ਦੇ ਦਿਓ ਕਦੀ ਮਾਫੀ ਨਹੀਂ ਮਿਲੇਗੀ ਸਾਨੂੰ ਨਹੀਂ ਮਾਫੀ ਮਿਲੇਗੀ ਤੇ ਮਾਫੀ ਇਹਨਾਂ ਨੂੰ ਨਹੀਂ ਦਿੱਤੀ ਜਾਣੀ কারণ ਕੀ ਸਮਾਂ ਕਿਸੇ ਦਾ ਬਿਆਨ ਆਉਂਦਾ ਕਿ ਜੇ ਜੇ ਧਰਮ ਦੀ ਗਿਆਨ ਨਹੀਂ ਹੈਗਾ ਤਾਂ ਨਹੀਂ ਬੋਲਣਾ ਚਾਹੀਦਾ ਨਹੀਂ ਨਹੀਂ ਉਹਦੇ ਦੱਸਣ ਦੀ ਲੋੜ ਨਹੀਂ ਉਹਨੂੰ ਉਸੇ ਵੇਲੇ ਫੌਜਾਂ ਭੇਜਿਆ ਜਾਂਦੀਆਂ ਸ੍ਰੀ ਅਕਾਲਤਾ ਸਾਹਿਬ ਤੋਂ ਤੇ ਉਹਦੀਆਂ ਜਾਨੀ ਕਿ ਬਾਵਾ ਬਨ ਗਏ ਤੇ ਉਹਨੂੰ ਗੱਡੀ ਤੇ ਲਾਦ ਕੇ ਤੇ ਸ੍ਰੀ ਕਾਲਤਾਸਾ ਇਮਲੀ ਦੇ ਬੂਟੇ ਨਾਲ ਲਿਆ ਕੇ ਬੰਨਿਆ ਜਾਂਦਾ ਰਾਜਾ ਰਿੰਗ ਦੀ ਘਰਵਾਲੀ ਨੂੰ ਲਿਆਂਦਾ ਜਾਂਦਾ ਤੇ ਇੱਥੇ ਆਣ ਕੇ ਭੰਤੀਆਂ ਧਾਰਮਿਕ ਜਿਹੜੀਆਂ ਸਜਾਵਾਂ ਦਿੱਤੀਆਂ ਜਾਂਦੀਆਂ ਸਾਨੂੰ ਪੁਤਲੇ ਸਾੜਨ ਦੀ ਲੋੜ ਨਹੀਂ ਪੈਣੀ ਸਾਨੂੰ ਸਰਕਾਰ ਦੇ ਕੋਲ ਪ੍ਰਸ਼ਾਸਨ ਦੇ ਕੋਲ ਆਪੀਆ ਦਰਜ ਕਰਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਇਹ ਜਿਹੜੇ ਅਸੀਂ ਬਿਆਨ ਨਹੀਂ ਦਿੰਦੇ ਅਸੀਂ ਅੱਜ ਪੁਤਲਾ ਵੀ ਸਾੜ ਰਹੇ ਹਾਂ ਤੇ ਨਾਲ ਐਸਐਸਪੀ ਦਿਹਾਤੀ ਨੂੰ ਬਰਖਾਸ਼ ਚੌਣ ਕਮਿਸ਼ਨਰ ਨੂੰ ਵੀ ਦੇ ਰਹੇ ਹਾਂ ਇਸ ਬੰਦਿਆਂ ਦੇ ਉੱਪਰ ਬੰਦੀ ਤੁਰੰਤ ਕਾਰਵਾਈ ਕੀਤੀ ਜਾਵੇ ਜੇਕਰ ਨਾ ਕੀਤੀ ਗਈ ਤੇ ਅਸੀਂ ਜਥੇਬੰਦੀਆਂ ਨਾਲ ਇੱਕ ਗੁਰਮਤਾ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਜ਼ਰੂਰ ਅਸੀਂ ਭਾਵੇਂ ਉਹਦੀ ਕੋਠੀ ਤੇ ਗਾੜੀ ਵੀ ਸਾਨੂੰ ਮੋਰਚਾ ਜਨਾਲੇ ਜਾ ਕੇ ਲਾਉਣਾ ਪਵੇ ਤੇ ਭਾਵੇਂ ਸੀ ਡਿਵੀਜ਼ਨ ਜਿੱਥੇ ਇਹ ਸਾਰਾ ਪਰਿਵਾਰ ਸੁੱਖ ਆਰਾਮ ਲੈ ਰਿਹਾ ਹੈ ਉੱਥੇ ਵੀ ਸਾਨੂੰ ਭਾਵੇਂ ਮੋਰਚਾ ਲਾਉਣਾ ਪਵੇ ਮੋਰਚਾ ਜ਼ਰੂਰ ਲਾਵਾਂਗੇ ਇਸ ਮਾਮਲੇ ਬਾਰੇ ਐਸ.ਡੀ.ਸੀ ਕਹਿੰਦੇ ਸਰਕਾਰ ਕਮੇਟੀ ਬਣਾਵਾਂਗੇ ਜਿਹੜੇ ਕਿ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਅੱਜ ਵਸਤੂ ਹੋਵੇਗਾ ਉਹ ਅਜੇ ਸਰਕਾਰ ਕਮੇਟੀ ਦੇ ਸਿੰਘਾਂ ਉਹਨਾਂ ਕੋ ਭਰਤੀ ਨਹੀਂ ਹੋਏ ਜਿਹੜੇ ਪਹਿਲੇ ਭਰਤੀ ਹੋਏ ਉਹ ਤੇ ਮੈਂਬਰਾਂ ਦੇ ਘਰਾਂ ਦੀ ਜਾ ਕੇ ਕੰਮ ਕਰੰਦੇ ਆ ਹਾਂਜੀ ਤੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਕੋਈ ਹੈਗੇ ਆ ਪ੍ਰਚਾਰਕ ਉਹ ਅੱਜ ਮੈਂਬਰ ਵੀ ਜਿਹੜਾ ਮੈਂਬਰ ਦਾ ਫਰਜ਼ ਹੈ ਵੋਟਾਂ ਨਹੀਂ ਮੰਗਣੀਆਂ ਮੈਂਬਰ ਦਾ ਫਰਜ਼ ਵਾ ਕਿ ਸਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਪਿੰਡਾਂ 'ਚ ਜੂੜੀਆਂ ਲਾਉਣੀਆਂ ਖਾਪੜ ਖੇੜੀ ਵਰਗੇ ਜਾ ਕੇ ਹੱਥ ਜੋੜਨਦੇ ਆ ਆ ਥੋੜੇ ਦਿਨ ਹੋ ਗਏ ਆ ਆਪਣੇ ਕੀ ਪਿੰਡ ਦਾ ਨਾਮ ਜਹਾਂਗੀਰ ਜਹਾਂਗੀਰ ਦੇ ਵਿੱਚ ਜਾ ਕੇ ਲੋਕਾਂ ਦੇ ਤਰਲੇ ਕੱਢਣਦੇ ਆ ਕਿ ਆਜੋ ਕਾਲੀ ਦਲ ਦੇ ਦੁਬਾਰਾ ਆ ਜਿਓ ਤੁਸੀਂ ਤੇ ਲੋਕ ਕਹਿੰਦੇ ਆ ਤੁਹਾਨੂੰ ਅਸੀਂ ਮੂੰਹ ਨਹੀਂ ਲਾਉਣਾ ਤੁਸੀਂ ਬੇਦਬੀਆ ਕੀਤੀਆਂ ਬੇਦਬੀਆਂ ਕਰਵਾਈਆਂ ਨੇ ਕਿਉਂਕਿ ਇਹ ਬੇਦਬੀ ਅੱਜ ਨਵੀਂ ਨਹੀਂ ਹੋਈ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜੇ ਦੇਣਾ ਅੰਬਰਸਰ ਦੀ ਪਾਣ ਪੀਤਰ ਧਰਤੀ ਤੋਂ ਕੈਨੇਡਾ ਭੇਜੇਗਾ ਕਿਹਣਾ ਨੇ ਭੇਜੇ ਕੋਈ ਅਮਰੀਕਾ ਵਾਲਿਆਂ ਨੇ ਨਹੀਂ ਭੇਜੇ ਕੋਈ ਦੂਜੇ ਦਿੱਲੀ ਕਮੇਟੀ ਨੇ ਨਹੀਂ ਭੇਜੇ ਇਹ ਸ਼ਰੋਮਣੀ ਕਮੇਟੀ ਨੇ ਭੇਜਿਆ ਬੀਜੇ ਸਿੰਘ ਸਖਤਰ ਵਰਗਿਆਂ ਨੇ ਭੇਜਿਆ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਟਿੰਨ ਰਾਂ ਹੀ ਗਿਆ ਕਿ ਉਹ ਬੇਦਬੀ ਨਹੀਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਣਾ ਹੋਵੇ ਘਰ ਅਸੀਂ ਤੇ ਪੰਜ ਸਿੰਘ ਹਜ਼ਰਨਾ ਹੋਣ ਸਾਡੀ ਕਦੇ ਸ਼ਿਕਾਇਤ ਹੋ ਜਾਵੇ ਤੇ ਸ੍ਰੀ ਅਕਾਲ ਤਾ ਸੱਜਿਆ ਜਾਂਦਾ ਕਿ ਤੁਸੀਂ ਦੋਵੇਂ ਜਣੇ ਗੁਰੂ ਗ੍ਰੰਥ ਸਾਹਿਬ ਜੀ ਕਿੱਦਾਂ ਲੈ ਗਏ ਜੇ ਉਹ 300 ਸ੍ਰੀ ਗੁਰੂ ਗ੍ਰੰਥ ਸਾਹਿਬ ਕੈਨੇਡਾ ਭੇਜਣ ਵਾਲਿਆਂ ਨੂੰ ਕੌਣ ਸੱਦੂਗਾ ਸ੍ਰੀ ਅਕਾਲ ਤਾ ਸੱ ਖੁਦ ਦੇ ਆਪ ਨੇ ਇਹਨਾਂ ਨੂੰ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਤੇ ਗੁਰੂ ਸਮਝਿਆ ਇਹ ਕਿਸੇ ਨੂੰ ਕਿਵੇਂ ਸਜ਼ਾ ਦੇਣਗੇ ਸਿਆਸਤ ਵਿੱਚ ਧਰਮ ਦੀ ਤਰਮ ਦੀ ਤਰ ਹਾਂਜੀ ਸਿਆਸਤ ਵਿੱਚ ਧਰਮ ਜ਼ਰੂਰੀ ਹੈ ਨਹੀਂ ਨਹੀਂ ਜਿਹੜੀ ਜ਼ਰੂਰੀ ਆ ਪਰ ਇਹ ਨਹੀਂ ਕਿ ਅਸੀਂ ਧਰਮ ਨੂੰ ਛੱਡ ਦਈਏ ਧਰਮ ਸਭ ਤੋਂ ਪਹਿਲਾਂ ਜ਼ਰੂਰੀ ਆ ਜੇ ਇਹਦੇ ਕਰਕੇ ਜੂਦੇ ਅਸੀਂ ਧਰਮ ਬਿਨਾ ਨਾ ਰਾਜ ਨਾ ਚਲੇ ਇਹ ਧਰਮ ਤੋਂ ਬਿਨਾ ਰਾਜ ਨਹੀਂ ਚੱਲਦੇ ਪਰ ਇਹਨਾਂ ਨੇ ਬਿਲਕੁਲ ਧਰਮ ਨੂੰ ਸਾਈਡ ਤੇ ਲਾਤਾ ਵਾ ਤੇ ਵੋਟਾਂ ਦੀ ਖਾਤਰ ਅੱਜ ਇਹ ਆਪਣਾ ਵੀ ਧਰਮ ਛੱਡ ਕੇ ਤੇ ਦੂਜਿਆਂ ਨੂੰ ਖੁਸ਼ ਕਰ ਰਹੇ ਹੈ। ਪਾਰਟੀ ਵੱਲੋਂ ਬਾਅਦ ਚ ਬਿਆਨ ਆਇਆ ਕਿ ਸ਼੍ਰੀ ਕਾਲ ਤਖਸਾਲ ਮੈਨੂੰ ਬੁਲਾ ਕੇ ਜੋਸ਼ ਆਇਆ ਤੇਰੀ ਹੋਗੀ ਮੈਨੂੰ ਇਹ ਮੰਜ਼ੂਰ ਹੈ। ਉਹ ਵੀ ਐਗਰੀ ਹੋਣਾ। ਵੇਖੋ ਜੀ ਇਹਨਾਂ ਨੇ ਸੁੱਚਾ ਸੋ ਜਿਹੜਾ ਲੋਚਾ ਗੁਰਦਾਸਪੁਰ ਵਾਲ ਦਾ ਕੋਕੇ ਉਹਨੇ ਲੇਦਦਾਨ ਕੀਤੀ ਤੇ ਖੀਰ ਤੇ ਮੁੰਡੇ ਵੀ ਖਾ ਰਹੇ ਉਹਦੇ ਫੜੇ ਗਏ ਆ ਗਏ ਸਭ ਕੋ ਸਾਹਮਣੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਇਦਾਂ ਇਹ ਜਿਹੜੇ ਲੋਕ ਵਾ ਇਹ ਕੋਕੇ ਇਹਨਾਂ ਨਾਲ ਸਾਰਾ ਆਪਸ ਵਿੱਚ ਭਾਜ-ਭਾਜ ਤੇ ਜਿਹੜੇ ਇੱਥੋਂ ਦੇ ਲੋਕ ਨਮਾਇंदे ਬੈਠੇ ਨੇ ਇਹਨਾਂ ਦੀ ਕੋਈ ਗੱਲ ਵਾ ਹਾਂ ਸਹੀ ਗੱਲ ਕਾਰਨ ਕੀ ਸਮਝਦੇ ਹਮੇਸ਼ਾ ਸਿੱਖ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਬਾਅਦ ਚ ਮਾਫੀ ਮੰਗ ਕੇ ਬਹਿ ਜਾਂਦੇ ਕੀ ਲੱਗਦਾ ਜੀ ਉਹੀ ਗੱਲ ਈ ਹੋਈ ਹੋਈ ਆ ਸਾਨੂੰ ਛੇੜਦੇ ਆ ਕਿ ਕਿਤੇ ਸੌਣ ਹੀ ਗਏ ਉਹਨਾਂ ਨੂੰ ਵੀ ਪਤਾ ਹੈ ਜਾਗਦੇ ਆ ਬੱਤੀਆਂ ਦੰਦਾਂ ਦੇ ਵਿੱਚੋਂ ਅਜੇ ਤੋਪ ਦਾ ਗੋਲਾ ਜਿਹੜਾ ਮੈਸੋ ਸਾਡਾ ਉਹ ਜਿੱਥੇ ਸੁੱਟਣਾ ਹੋਵੇ ਤਾਂ ਉੱਥੇ ਨਹੀਂ ਡਿੱਗਦਾ ਪਰ ਇਹੜੇ ਬੱਤੀਆਂ ਦੰਦਾਂ ਜੋ ਬੋਲ ਨਿਕਰੇ ਆ ਬੋਨੀ ਸਾਹਿਬ ਤੁਸੀਂ ਰਗੜੇ ਜਾਓਗੇ ਬੱਤੀਆਂ ਦੰਦਾਂ ਜੋ ਨਿਕਲੇ ਬੋਲ ਲੈ ਸਟੈਪ ਕੀ ਹੈ ਜੀ ਅੱਜ ਸਾਡਾ ਇੱਕ ਤੇ ਉਹਦਾ ਪੁੱਤਣਾ ਸਾੜਿਆ ਜਾਣਾ ਇੱਥੇ ਦੂਜਾ ਹੀ ਚੌਂਕ ਕਮਿਸ਼ਨਰ ਤੇ ਐਸਐਸਪੀ ਅਧiatੀ ਨੂੰ ਦਰਖਾਸਤਾਂ ਲੱਗਿਆ ਕਿ ਇਹਦੇ ਤੇ ਬੰਦੀ ਐਫਆਈਆ ਦਰਜ ਕੀਤੀ ਜਾਵੇ ਜੇ ਨਾ ਕਾਰਵਾਈ ਉੱਤੇ ਤਾਂ ਨੈਕਸਟ ਫਿਰ ਅਸੀਂ ਚਲਗੇ ਕਿਤੇ ਹਾਂ ਅਬ ਉਹ ਤੁਹਾਨੂੰ ਭਰੋਸਾ ਬਾਬਾ ਦੀਵਸੋਂ ਖੰਡੇ ਵਾਲਿਆਂ ਨੇ ਸਾਡੀ ਡਿਊਟੀ ਲਈ ਆ ਉਹਦੇ ਨਾਂ ਤੇ ਸਤਕਾਰ ਉਹ ਬਿਰਦ ਬਾਣੇ ਦੀ ਇਲਾਜ ਰੱਖਦਾ ਜਰੂਰ ਇੱਥੇ ਸੂਰੀ ਵਰਗਿਆਂ ਦੇ ਜਿਨ੍ਹਾਂ ਦੇ ਪਰਚੇ ਦਰਜ ਤੁਹਾਨੂੰ ਪਤਾ ਹੀ ਆ ਤੁਰੀ ਦਾ ਇਹਦੇ ਮਾਰ ਵਰਤ ਜਾਂਦੇ ਸੀ ਪ੍ਰਸ਼ਾਸਨ ਨੇ ਆਟੋਮੈਟਿਕ ਪਰਚਾ ਦਰਜ ਕਰ ਦੇਣਾ ਉਹਨਾਂ ਨੂੰ ਪਤਾ ਵਾ ਕਿ ਸਦਕਾਰ ਕਮੇਟੀ ਜਿੱਥੇ ਬਹਿ ਗਈ ਉੱਡਦੀ ਨਹੀਂ ਆ ਇਹ ਵਿਕਾਉ ਨਹੀਂ ਹੈਗੀ ਤੇ ਗੁਰੂ ਸਾਹਿਬ ਕਿਰਪਾ ਕਰੇ ਸੱਚ ਦੇ ਪਹਿਰਾ ਦੇਵਾਂਗੇ ਜਿੰਨਾ ਕਿ ਗੁਰੂ ਨੇ ਬਲਦਤਾ ਵਰਤਾਂਗੇ ਜਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇੰਡੀਆ ਕ੍ਰਾਈਮ ਨਿਊਜ਼ ਝੂਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ